ਅਘ ਪਾਪ ਸਕਲ ਮਲ। ਕਾਮ ਕ੍ਰੋਧ ਅਰ ਲੋਭ ਮੋਹ, ਵਸ ਕਰੈ ਸਭੈ ਬਲ। ਸਦਾ ਸੁਖ ਮਨ ਵਸੈ, ਦੁਖ ਸੰਸਾਰੈ ਖੋਵੈ। ਗੁਰ ਨਵ ਨਿਧ ਦਰਿਆਉ, ਜਨਮ ਹਮ ਕਾਲਖ ਧੋਵੈ। ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਧੰਨ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਨਾਮ, ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਆਸਾ ਮਹਿਲਾ ਪਹਿਲਾ, ਵਾਰ ਸ਼ਲੋਕਾਂ ਨਾਲ। ਸ਼ਲੋਕ ਵੀ ਮਹਿਲੇ ਪਹਿਲੇ ਕੇ ਲਿਖੇ ਟੁੰਡੇ ਅਸਰਾਜੇ ਕੀ ਧੁਨੀ। ਸ਼ਲੋਕ ਮਹਿਲਾ ਪਹਿਲਾ। ਬਲਿਹਾਰੀ ਗੁਰ ਆਪਣੇ, ਦਿਹਾੜੀ ਸਦ ਵਾਰ। ਜਿਨ ਮਾਣਸ ਤੇ ਦੇਵਤੇ ਕੀਏ, ਕਰਤ ਨ ਲਾਗੀ ਵਾਰ। ਮਹਿਲਾ ਦੂਜਾ। ਜੇ ਸੌ ਚੰਦਾ ਉਗਵੈ, ਸੂਰਜ ਚੜੇ ਹਜ਼ਾਰ। ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਮਹਿਲਾ ਪਹਿਲਾ। ਨਾਨਕ ਗੁਰੂ ਨਾ ਚੇਤਨੀ, ਮਨ ਆਪਣੇ ਸੁਚੇ। ਛੁੱਟੇ ਤਿਲ ਬੁਆੜ ਜਿਉ, ਸੁਈਏ ਅੰਦਰ ਖੇਤ। ਖੇਤੇ ਅੰਦਰ ਛੁੱਟਿਆਂ ਕਉ ਨਾਨਕ ਸੋ ਨਾਹਾ। ਫਲੀਐ ਫੁਲੀਐ ਬੱਪੜੇ, ਭੀ ਤਨ ਵਿੱਚ ਸੁਆਹਾ। ਪੌੜੀ। ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ। ਦੁਈ ਕੁਦਰਤ ਸਾਜੀਐ, ਕਰ ਆਸਣ ਡਿਠੋ ਚਾਉ। ਦਾਤਾ ਕਰਤਾ ਆਪ ਤੂੰ, ਤੁਸ ਦੇਵੇਂ ਕਰੇ ਪਸਾਓ। ਤੂੰ ਤੂੰ ਜਾਣੋਈ ਸਭ ਸੈ, ਦੇ ਲੈਸਹਿ ਜਿੰਦ ਕਵਾਓ। ਕਰ ਆਸਣ ਡਿਠੋ ਚਾਉ। ਤੂੰ ਜਾਣੋਈ ਸਭ ਸੈ, ਦੇ ਲੈਸਹਿ ਜਿੰਦ ਕਵਾਓ। ਕਰ ਆਸਣ ਡਿਠੋ ਚਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਵਰ ਛਤਰ ਤਖਤ ਦੇ ਮਾਲਕ, ਜੁਗੋ ਜੁਗ ਅਟਲ, ਹਲਤ ਪਲਤ ਦੇ ਸਵਾਰਨਹਾਰ, ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਅਪਾਰ ਬਖਸ਼ਿਸ਼ ਦੇ ਸਦਕਾ ਗੁਰੂ ਪਾਤਸ਼ਾਹ ਨੇ ਸਾਨੂੰ ਸਾਰਿਆਂ ਨੂੰ ਆਪਣੀ ਗੋਦ 'ਚ ਬਿਠਾਇਆ, ਆਪਣਾ ਨਾਮ ਜਪਾਇਆ, ਆਪਣੀ ਸੰਗਤ ਬਖਸ਼ੀ ਆ ਗੁਰੂ ਪਾਤਸ਼ਾਹ ਨੇ। ਕੋਟਾਨ ਕੋਟ ਸ਼ੁਕਰ ਆ ਗੁਰੂ ਪਾਤਸ਼ਾਹ ਜੀ ਦਾ। ਕੁਝ ਸਮੇਂ ਲਈ ਹੁਣ ਆਪਾਂ ਬਾਣੀ ਦੀ ਵਿਚਾਰ ਕਰਨੀ ਆ। ਜਿਹੜੀ ਬਾਣੀ ਆਪਾਂ ਵਿਚਾਰ ਦੇ ਲਈ ਲਈ ਆ, ਆਸਾ ਦੀ ਵਾਰ ਆਪਾਂ ਕਹਿੰਦੇ ਆ, ਬੜੀ ਪਿਆਰੀ ਬਾਣੀ ਆ। ਸਾਰੇ ਵੱਡੇ ਗੁਰਦੁਆਰਿਆਂ 'ਚ ਆਸਾ ਦੀ ਵਾਰ ਦਾ ਕੀਰਤਨ ਹੁੰਦਾ ਸਵੇਰੇ। ਦਰਬਾਰ ਸਾਹਿਬ ਤੋਂ ਲਾਈਵ ਆਉਂਦਾ ਆ, ਬੰਗਲਾ ਸਾਹਿਬ ਤੋਂ ਆਉਂਦਾ, ਸਾਰੇ ਸੁਣਦੇ ਆ ਆਪਾਂ। ਜੇ ਕਿਤੇ ਆਸਾ ਦੀ ਵਾਰ ਦੀ ਵਿਚਾਰ ਹੋਏ ਨਾ, ਕਥਾ ਹੋਏ, ਠੀਕ ਸਾਰੀ ਦੁਨੀਆ ਹਿੱਲ ਜਾਏ ਕਿ ਬਾਬਾ ਜੀ ਕੀ ਕਹਿ ਰਹੇ ਆ, ਅਸੀਂ ਕੀ ਕਰ ਰਹੇ ਹਾਂ। ਕੀਰਤਨ ਸਾਨੂੰ ਸਮਝ ਨਹੀਂ ਆਉਂਦਾ, ਜਦੋਂ ਪਾਠ ਹੁੰਦਾ ਪਾਠ ਸਾਨੂੰ ਸਮਝ ਨਹੀਂ ਆਉਂਦਾ। ਤਿੰਨ ਸ਼ਲੋਕ ਹੀ ਪੌੜੀ ਆ, ਪਾਠ ਕੀਤਾ, ਗੱਲ ਸਮਝ ਆਈ ਵੀ ਗੁਰੂ ਸਾਹਿਬ ਨੇ ਕੀ ਕਿਹਾ? ਨਹੀਂ ਨਾ ਪਤਾ ਨਾ। ਗੁਰੂ ਪਾਤਸ਼ਾਹ ਦੇ ਆ ਜੀਵਨ ਦਾ ਰਾਹ ਦੱਸਦੇ ਆ ਸਾਨੂੰ, ਸਿੱਖਣਾ ਹੈ ਗੁਰੂ ਪਾਤਸ਼ਾਹ ਕੋਲੋਂ। ਆਪਾਂ ਸਿੱਖ ਹਾਂ, ਸਿੱਖ ਦਾ ਮਤਲਬ ਹੁੰਦਾ ਸਟੂਡੈਂਟ, ਸਿੱਖਣ ਵਾਲਾ, ਸਿੱਖਿਆਰਥੀ। ਗੁਰੂ ਦਾ ਮਤਲਬ ਟੀਚਰ। ਸਾਡੇ ਟੀਚਰ ਆ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ। ਆਪਾਂ ਸਿੱਖਿਆਰਥੀ ਹਾਂ, ਅਸੀਂ ਗੁਰੂ ਸਾਹਿਬ ਕੋਲੋਂ ਸਿੱਖਣਾ ਆ। ਸਤ ਸੰਗਤ ਸਤਿਗੁਰ ਚਟਸਾਲ ਹੈ, ਜਿਤ ਹਰ ਗੁਣ ਸਿੱਖਾ। ਇਹ ਸਤ ਸੰਗਤ ਆ ਗੁਰੂ ਪਾਤਸ਼ਾਹ ਦੀ। ਗੁਰਦੁਆਰੇ ਆਪਾਂ ਬੈਠੇ ਹਾਂ, ਚਟਸਾਲ, ਇਹਨੂੰ ਚਟਸਾਲ ਕਿਹਾ ਗੁਰੂ ਸਾਹਿਬ ਨੇ। ਪਾਠਸ਼ਾਲਾ ਜਿਵੇਂ ਆਪਾਂ ਕਹਿੰਦੇ ਹਾਂ, ਸਕੂਲ, ਕਲਾਸ, ਇਹ ਕਲਾਸ ਆ ਗੁਰੂ ਪਾਤਸ਼ਾਹ ਦੀ। ਇੱਥੇ ਗੁਰੂ ਸਾਹਿਬ ਸਾਨੂੰ ਰੱਬੀ ਗਿਆਨ ਦਿੰਦੇ ਆ, ਰੱਬ ਦੀ ਸਮਝ ਦਿੰਦੇ ਆ, ਜੀਵਨ ਦੀ ਜਾਂਚ ਦਿੰਦੇ ਆ, ਸਿਖਾਉਂਦੇ ਆ ਇੱਥੇ। ਇਹ ਗੁਰੂ ਸਾਹਿਬ ਕਲਾਸ ਆ ਗੁਰੂ ਸਾਹਿਬ ਦੀ। ਕੀ ਆਪਾਂ ਕਦੇ ਕਲਾਸ ਲਾਈ? ਸਿੱਖਿਆ ਗੁਰੂ ਸਾਹਿਬ ਕੋਲੋਂ? ਨਹੀਂ ਸਿੱਖਿਆ। ਆਪਾਂ ਸਾਰੇ ਪੜ੍ਹੇ ਆ, ਸਕੂਲਾਂ 'ਚ ਗਏ ਆ, ਕਿਵੇਂ ਟਾਈਮ ਸਿਰ ਜਾਈਦਾ ਸਕੂਲ, ਪ੍ਰੋਪਰ ਬੈਠੀਦਾ, ਡਿਸਪਲਿਨ ਹੀ ਉੱਥੇ, ਟੀਚਰ ਬੋਲਣ ਨਹੀਂ ਦਿੰਦੀ, ਗੱਲ ਨਹੀਂ ਕਰ ਸਕਦਾ ਕੋਈ। ਤੋ ਕੁਝ ਸਮਝੀਏ ਨਹੀਂ, ਨਾ ਕੋਈ ਸਮਝਾਉਂਦਾ ਆ ਨਾ। ਹੁਣ ਜੇ ਕਿਤੇ ਆਸਾ ਦੀ ਵਾਰ ਦੀ ਵਿਚਾਰ ਹੋਏ, ਕਿੰਨੀ ਸੰਗਤ ਜਾਂਦੀ ਹੈ ਰੋਜ਼ ਦਰਬਾਰ ਸਾਹਿਬ? ਢਾਈ ਲੱਖ ਦੇ ਕਰੀਬ ਬੰਦਾ ਜਾਂਦਾ ਰੋਜ਼, ਢਾਈ ਲੱਖ, ਤਿੰਨ ਲੱਖ। ਤੁਸੀਂ ਗੇਟ ਤੇ ਖੜ੍ਹ ਜਾਓ, ਸੰਗਤ ਬਾਹਰ ਆ ਰਹੀ, ਜਿਹਨੂੰ ਮਰਜ਼ੀ ਪੁੱਛ ਲਓ, ਭਾਈ ਸਾਹਿਬ ਅੰਦਰ ਗੁਰੂ ਬਾਣੀ ਅੰਮ੍ਰਿਤ ਸਾਰੇ, ਬਾਣੀ ਗੁਰੂ ਆ ਨਾ, ਬਾਣੀ ਦਾ ਹੀ ਕੀਰਤਨ ਹੋ ਰਿਹਾ ਹੈ ਅੰਦਰ, ਗੁਰੂ ਹੀ ਬੋਲ ਰਿਹਾ ਹੈ। ਕੀ ਕਹਿ ਰਿਹਾ ਸ਼ਬਦ ਪਤਾ ਨਹੀਂ, ਹੁਕਮਨਾਮਾ ਕੀ ਸੀ ਪਤਾ ਨਹੀਂ। ਕੀ ਕਰਨ ਗਏ ਸੀ ਉੱਥੇ? ਸੈਲਫੀਆਂ ਲੈਣ ਕਿ ਲੰਗਰ ਖਾਣ?
ਪਿਕਨਿਕ ਤੇ ਮਨਾਉਣ ਆਪਾਂ ਗੁਰਦੁਆਰੇ ਚੱਲ ਜਾਂਦੇ ਹਾਂ, ਸਾਨੂੰ ਪਤਾ ਨਹੀਂ ਗੁਰੂ ਨਾਨਕ ਦਾ ਘਰ ਆ, ਰੱਬ ਦਾ ਘਰ ਆ, ਰੱਬ ਦੀ ਸਿੱਖਿਆ ਲੈਣੀ ਸੀ ਬਹਿ ਕੇ। ਬਹੁਤੇ ਤੇ ਗੱਲਾਂ ਕਰਨ ਜਾਂਦੇ ਗੁਰਦੁਆਰੇ, ਖੜੀ ਗੱਲਾਂ ਮਾਰ ਕੇ ਆ ਗਏ ਬਸ, ਪਤਾ ਨਹੀਂ ਸਾਨੂੰ। ਤੇ ਜੇ ਆਸਾ ਦੀ ਵਾਰ ਦੀ ਵਿਚਾਰ ਹੋਏ ਨਾ, ਦੁਨੀਆ ਹਿੱਲ ਜਾਏ। ਗੁਰੂ ਪਾਤਸ਼ਾਹ ਕੀ ਕਹਿ ਰਹੇ ਆ? ਰੱਬ ਬਹੁਤ ਵੱਡਾ ਆ, ਵਾਹਿਗੁਰੂ ਬਹੁਤ ਬੇਅੰਤ, ਉਹਦਾ ਅੰਤ ਨਹੀਂ ਹੈਗਾ। ਮਤਲਬ ਸਟਾਰਟਿੰਗ ਪੁਆਇੰਟ, ਐਂਡ ਪੁਆਇੰਟ ਹੈਗਾ ਹੀ ਨਹੀਂ ਵਾਹਿਗੁਰੂ ਦਾ, ਬੇਅੰਤ ਆ, ਬਹੁਤ ਵੱਡਾ ਆ। ਸਾਇੰਸ ਵੀ ਹੈਰਾਨ ਰਹਿ ਗਈ ਇਸ ਗੱਲ ਤੇ ਕਿ ਜੇ ਆਪਾਂ ਜਿਸ ਗਲੈਕਸੀ ਦੇ ਵਿੱਚ ਸਾਡੀ ਧਰਤੀ ਹੈ, ਚੋਂ ਬਾਹਰ ਨਿਕਲਣਾ ਹੋਏ ਨਾ, ਚੱਲ ਜਾਂਦਾ ਬੰਦਾ। ਇੰਨੀ ਸਪੀਡ ਨਾਲ ਜਾਵਾਂਗੇ ਤਾਂ ਨੱਬੇ ਲੱਖ ਸਾਲ ਇਸ ਗਲੈਕਸੀ ਚੋਂ ਨਿਕਲਦਿਆਂ ਲੱਗਦੇ ਆ। ਇੱਕ ਬ੍ਰਹਿਮੰਡ ਦੇ ਵਿੱਚ ਕਰੋੜਾਂ ਗਲੈਕਸੀਆਂ ਆ, ਬ੍ਰਹਿਮੰਡ ਨੂੰ ਕ੍ਰਾਸ ਨਹੀਂ ਕੀਤਾ ਜਾ ਸਕਦਾ ਕਦੇ ਵੀ।